ਹਾਂਜੀ, ਜਿਹੜੇ ਮੁੱਦੇ ਤੇ ਅੱਜ ਵਿਚਾਰ ਚਰਚਾ ਕਰਨੀ ਆ ਬਹੁਤ ਅਹਿਮ ਤੇ ਜ਼ਰੂਰੀ ਹੈ। ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਉਹਦੇ ਉੱਤੇ ਗੱਲਬਾਤ ਕਰਾਂਗੇ। ਸੋ ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਆਪਾਂ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਹਫ਼ਤੇ ਤੋਂ ਜਿਹੜਾ ਪੰਜਾਬ ਦੇ ਵਿੱਚ ਅੰਮ੍ਰਿਤਸਰ ਦਾ ਏਰੀਆ, ਗੁਰਦਾਸਪੁਰ ਦਾ ਏਰੀਆ, ਸੁਲਤਾਨਪੁਰ ਲੋਧੀ ਦਾ ਏਰੀਆ, ਆਪਣਾ ਫਿਰੋਜ਼ਪੁਰ ਦਾ ਏਰੀਆ, ਇਹ ਸਾਰੇ ਹੜ੍ਹਾਂ ਦੀ ਮਾਰ 'ਚ ਆਇਆ ਹੋਇਆ ਹੈ। ਜਿਹੜਾ ਹੜ੍ਹ ਆਉਣ ਦਾ ਕਾਰਨ ਹੈ ਇਹ ਕੁਦਰਤੀ ਨਹੀਂ ਹੈਗਾ, ਇਹਦੇ ਪਿੱਛੇ ਜਿਹੜੀਆਂ ਨਲਾਇਕੀਆਂ ਨੇ, ਜਿਹੜੀਆਂ ਉਹ ਜਿਹੜੇ ਉੱਥੇ ਲੋਕ ਨੇ ਜਿਹੜੇ ਪ੍ਰਬੰਧ ਦੇਖਦੇ ਨੇ ਆਪਣੀਆਂ ਨਹਿਰਾਂ ਦਾ ਜਾਂ ਉੱਥੇ ਡੈਮਾਂ ਦਾ, ਉਹਨਾਂ ਦੀ ਗਲਤੀ ਹੈ, ਕਿਉਂਕਿ ਪਾਣੀ ਹੈ ਜਿਹੜਾ ਉਹ ਸਹੀ ਟਾਈਮ ਤੇ, ਸਹੀ ਸਮੇਂ ਤੇ, ਸਹੀ ਪੱਧਰ ਤੇ ਨਹੀਂ ਛੱਡਿਆ ਗਿਆ। ਹੁਣ ਆਪਾਂ ਦੇਖ ਰਹੇ ਹਾਂ ਮਾਧੋਪੁਰ ਹੈੱਡ ਵਰਕਸ ਹੈ ਜਿਹੜਾ ਮਾਧੋਪੁਰ ਡੈਮ ਹੈ ਰਾਵੀ ਦਰਿਆ ਦੇ ਉੱਤੇ, ਉੱਥੇ ਪਹਿਲਾਂ ਪਾਣੀ ਇੱਕੋ ਲਖਤ ਸਟੋਰ ਕਰ ਲਿਆ ਗਿਆ, ਜਿਹਦੇ ਨਾਲ ਡੈਮ ਦੇ ਫਲੱਡ ਗੇਟ ਸੀ ਜਿਹੜੇ ਉਹ ਤੋੜ ਦਿੱਤੇ, ਪਾਣੀ ਨੇ ਫਲੱਡ ਗੇਟ ਸੀ ਜਿਹੜੇ ਡੈਮ ਦੇ ਉਹ ਤੋੜਤੇ, ਜਿਹਦੇ ਨਾਲ ਪਾਣੀ ਇੱਕੋ ਲਖਤ ਅੰਮ੍ਰਿਤਸਰ ਦਾ ਏਰੀਆ ਹੋ ਗਿਆ, ਆਪਣਾ ਤਰਨਤਾਰਨ ਦਾ ਏਰੀਆ, ਉਹ ਏਰੀਆ ਸਾਰਾ ਪ੍ਰਭਾਵਿਤ ਹੋ ਗਿਆ ਉਹਦੇ ਨਾਲ। ਹੁਣ ਜਿਵੇਂ ਜਿਹੜੇ ਫਲੱਡ ਗੇਟ ਸੀ ਜੇ ਸਾਰੇ ਖੋਲ੍ਹੇ ਹੁੰਦੇ ਪਾਣੀ ਵੰਡ ਕੇ ਜਾਈ ਜਾਂਦਾ, ਦੋ ਗੇਟ ਖੋਲ੍ਹੇ, ਉਹਦੇ ਕਰਕੇ ਜਿਹੜਾ ਪਾਣੀ ਦਾ ਪ੍ਰੈਸ਼ਰ ਸੀ, ਪਾਣੀ ਦੀ ਤਾਕਤ ਸੀ, ਉਹ ਕੁਛ ਕੁ ਗੇਟਾਂ ਦੇ ਆ ਕੇ ਜ਼ਿਆਦਾ ਵੱਜੀ, ਫਲੱਡ ਗੇਟ ਟੁੱਟ ਕੇ ਪਾਣੀ ਦਾ ਕੰਟਰੋਲ ਨਹੀਂ ਰਿਹਾ ਕੋਈ, ਪਾਣੀ ਐ ਬਹੁਤ ਜ਼ਿਆਦਾ ਆ ਗਿਆ ਜਿਹਦੇ ਨਾਲ ਹੜ੍ਹ ਆ ਗਏ। ਸੋ ਇਸ ਕਰਕੇ ਜੇ ਜਿਹੜਾ ਪਾਣੀ ਸੀ ਉਹ ਸਹੀ ਸਮੇਂ ਤੇ ਸਹੀ ਮਾਤਰਾ ਦੇ ਵਿੱਚ ਛੱਡਿਆ ਜਾਣਾ ਚਾਹੀਦਾ ਸੀ, ਜਿਹਦੇ ਕਰਕੇ ਹੜ੍ਹ ਸੀ ਜਿਹੜੇ ਨਾ ਆਉਂਦੇ। ਜਿਹੜੇ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਸੁਲਤਾਨਪੁਰ ਲੋਧੀ ਦੇ MLA, ਉਹਨਾਂ ਨੇ ਵੀ ਕਿਹਾ ਕਿ ਹੜ੍ਹ ਆਏ ਨਹੀਂ ਲਿਆਂਦੇ ਗਏ ਨੇ। ਜਿਹੜਾ ਪਾਣੀ ਸੀ ਉਹ ਭਾਵੇਂ ਸਤਲੁਜ ਸੀ ਭਾਵੇਂ ਬਿਆਸ 'ਚ ਸੀ, ਜੇ ਉਹ ਸਹੀ ਪੱਧਰ ਤੇ ਉਹਦੇ ਵਹਾਅ ਵੱਲ ਛੱਡਿਆ ਜਾਂਦਾ ਤਾਂ ਪੰਜਾਬ ਬਚ ਸਕਦਾ ਸੀ। ਪਾਕਿਸਤਾਨ ਵੱਲ ਛੱਡ ਦਿੰਦੇ, ਰਾਜਸਥਾਨ ਦੀਆਂ ਨਹਿਰਾਂ ਸੁੱਕੀਆਂ ਉੱਧਰ ਉਹਨਾਂ ਨੂੰ ਲੋੜ ਸੀ ਉੱਧਰ ਛੱਡ ਦਿੰਦੇ, ਪੰਜਾਬ ਬਚ ਸਕਦਾ ਸੀ, ਪਰ ਪਾਣੀ ਸੀ ਜਿਹੜਾ ਸਹੀ ਪੱਧਰ ਤੇ ਉਹ ਨਹੀਂ ਛੱਡਿਆ ਗਿਆ। ਇਹ ਸੀ ਜਿਹੜੇ ਵਿਚਾਰ ਇਹ ਰਾਣਾ ਇੰਦਰ ਪ੍ਰਤਾਪ ਸਿੰਘ ਜਿਹੜੇ ਸੁਲਤਾਨਪੁਰ ਲੋਧੀ ਦੇ MLA ਨੇ, ਉਹਨਾਂ ਨੇ ਵੀ ਆਪਣੀ ਜਿਹੜੀ ਬਿਆਨ 'ਚ ਰੱਖੇ ਸੀ, ਜੋ ਕਿ ਰਾਣਾ ਗੁਰਜੀਤ ਸਿੰਘ ਦੇ ਬੇਟੇ ਨੇ। ਇਹ ਗੱਲ ਬਿਲਕੁਲ ਸਹੀ ਹੈ। ਅਸੀਂ ਵੀ ਵੀਡੀਓ ਦੇਖ ਰਹੇ ਸੀ, ਪਾਣੀ ਹੈ ਜਿਹੜਾ ਉਹ ਲਗਾਤਾਰ ਸਟੋਰ ਕਰੀ ਗਏ, ਫਿਰ ਇੱਕੋ ਲਖਤ ਛੱਡਤਾ ਉਹਨੇ, ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਨਾਲ ਤਬਾਹੀ ਉਹ ਕਰਨੀ ਸੀ। ਸੋ ਹੁਣ ਹੋਇਆ ਕੀ ਹੈ, ਪੰਜਾਬ ਦੇ ਵਿੱਚ ਹੜ੍ਹਾਂ ਨਾਲ ਤਬਾਹੀ ਹੋ ਚੁੱਕੀ ਹੈ ਤੇ ਲੋਕ ਨੇ ਜਿਹੜੀ ਸਹਾਇਤਾ ਕਰ ਰਹੇ ਨੇ, ਸਿੱਖ ਸੰਸਥਾਵਾਂ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਹੈ ਉਹ ਕਰ ਰਹੀਆਂ ਨੇ। Khalsa Aid ਹੋ ਗਈ, ਗਲੋਬਲ ਸਿੱਖਸ ਫਾਊਂਡੇਸ਼ਨ ਹੋ ਗਈ, ਹੇਮਕੁੰਟ ਫਾਊਂਡੇਸ਼ਨ ਹੋ ਗਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਹੋ ਗਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ। ਇਹ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ ਸਿੱਖ ਧਰਮ ਦੀਆਂ, ਉਹ ਇਸ ਸਮੇਂ ਹੜ੍ਹ ਪੀੜਤਾਂ ਦੀ ਸਹਾਇਤਾ ਕਰ ਰਹੀਆਂ, ਜੋ ਕਿ ਬਹੁਤ ਵਧੀਆ ਗੱਲ ਹੈ। ਹੁਣ ਸਿੱਖ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਣੇ ਭਰਾਵਾਂ ਦੀ ਬਾਂਹ ਫੜਨ। ਤੇ ਹੁਣ ਜਿਹੜੀ ਜ਼ਮੀਨਾਂ ਉੱਥੇ ਤਬਾਹ ਹੋਈਆਂ ਨੇ ਜਾਂ ਉੱਥੇ ਘਰ ਜਿਹੜੇ ਢਹੇ ਨੇ, ਉਹਨਾਂ ਦੀ ਆਪਾਂ ਨੂੰ ਸਹਾਇਤਾ ਕਰਨੀ ਚਾਹੀਦੀ ਹੈ। ਹੁਣ ਜਿਵੇਂ ਮੰਨ ਲਓ ਉੱਧਰ ਕਬੱਡੀ ਕੱਪ ਹੋਣਗੇ ਜਾਂ ਹੋਰ ਖੇਡਾਂ ਹੋਣਗੀਆਂ, ਉਹ ਘੱਟ ਕਰ ਲਈਆਂ ਜਾਣ, ਜਿਹੜੇ ਉੱਥੇ ਹੜ੍ਹਾਂ ਨਾਲ ਲੋਕ ਪੀੜਤ ਹੋਏ ਨੇ ਉਹਨਾਂ ਦਾ ਸਾਥ ਹੈ ਜਿਹੜਾ ਉਹ ਆਪਾਂ ਨੂੰ ਦੇਣਾ ਚਾਹੀਦਾ। ਸੋ ਇਹ ਇਸ ਉੱਤੇ ਆਪਾਂ ਨੂੰ ਜਿਹੜੀ ਗੌਰ ਹੈ ਜਿਹੜੀ ਉਹ ਇਸ ਗੱਲ ਤੇ ਕਰਨੀ ਚਾਹੀਦੀ ਹੈ। ਹੁਣ ਮੈਂ ਸਰਦਾਰ ਮਲਕੀਤ ਸਿੰਘ ਜੀ, ਜੋ ਕਿ ਐਕਸ ਆਰਮੀ ਮੈਨ ਨੇ, ਹੁਸ਼ਿਆਰਪੁਰ ਦੇ ਸੂਝਵਾਨ ਆਗੂ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਦੋ ਸ਼ਬਦ ਕਹਿਣ।
ਹਰੀਕੇ ਪੱਤਨ ਦੇ ਜਿਹੜੇ ਫਲੱਡ ਗੇਟ ਹੈਗੇ ਆ, ਉਹ ਬਹੁਤ ਲੇਟ ਖੋਲ੍ਹੇ ਗਏ ਆ। ਜੇਕਰ ਇਹੀ ਫਲੱਡ ਗੇਟ ਟਾਈਮਲੀ ਖੋਲ੍ਹੇ ਜਾਂਦੇ ਤਾਂ ਪਾਣੀ ਜ਼ਿਆਦਾ ਸਟੋਰੇਜ ਨਾ ਹੋ ਕੇ ਆਸੇ-ਪਾਸੇ ਮਾਰ ਨਾ ਕਰਦਾ। ਸੋ ਪਾਣੀ ਦਾ ਇੰਨਾ ਜ਼ਿਆਦਾ ਵੱਧ ਗਿਆ, ਉਹ ਵਧਣ ਕਰਕੇ ਉਹ ਆਸੇ-ਪਾਸੇ ਤੋੜ ਕੇ ਅਫੈਕਟ ਕੀਤਾ, ਜੋ ਫਲੱਡ ਦੀ ਸਿਚੁਏਸ਼ਨ ਬਣੀ। ਸੋ ਇਸ ਕਰਕੇ ਇਹ ਜਿਹੜਾ ਵੀ ਕਾਰਨ ਹੈਗਾ ਕਿ ਜਿਹੜੇ ਫਲੱਡ ਗੇਟ ਹੈਗੇ ਆ, ਉਹ ਕਾਫੀ ਲੇਟ ਖੋਲ੍ਹੇ ਗਏ ਆ। ਔਰ ਇਹ ਸਰਕਾਰਾਂ ਨੂੰ ਪਤਾ ਸੀਗਾ ਕਿ ਜੇ ਪਿੱਛੋਂ ਬਾਰਿਸ਼ ਦਾ ਮੌਸਮ ਹੈ ਜਾਂ ਮੌਸਮ ਵਿਭਾਗ ਨੇ ਖਬਰ ਦਿੱਤੀ ਹੋਈ ਹੈ ਕਿ ਇੰਨੇ ਦਿਨ ਬਾਰਿਸ਼ ਹੋਣੀ ਹੈ ਔਰ ਹੈਵੀ ਬਾਰਿਸ਼ ਹੋਣੀ ਹੈ, ਤੇ ਉਹਦੇ ਅੰਕੜੇ ਕੱਢੇ ਜਾਣੇ ਚਾਹੀਦੇ ਸੀ। ਔਰ ਉਹ ਜਿਹੜੀ ਸਟੋਰੇਜ ਪਾਣੀ ਦੀ ਹੋਣੀ ਸੀ, ਉਹ ਉਸ ਪਾਣੀ ਦੀ ਸਟੋਰੇਜ ਜਿਹੜੀ ਹੈ, ਉਹ ਚਾਹੇ ਪੌਂਗ ਡੈਮ ਹੋਵੇ, ਚਾਹੇ ਹਰੀਕੇ ਪੱਤਨ ਦਾ ਹੈੱਡ ਹੋਵੇ, ਉਹ ਪਹਿਲਾਂ ਹੀ ਉਹਨਾਂ ਨੂੰ ਰਿਲੀਜ਼ ਕੀਤਾ ਜਾਣਾ ਚਾਹੀਦਾ ਸੀ, ਔਰ ਤਾਂ ਕਿ ਜਿਹੜੇ ਉਹਨਾਂ ਦੇ ਫਲੱਡ ਗੇਟ ਹੈ, ਉਹ ਥੋੜ੍ਹਾ ਪਾਣੀ ਛੱਡਣ ਨਾਲ ਟੈਸਟਡ ਹੋ ਜਾਂਦੇ, ਤਾਂ ਕਿ ਉਹ ਇੱਦਾਂ ਇੱਕਦਮ ਪਾਣੀ ਦੇ ਪ੍ਰੈਸ਼ਰ ਦੇ ਨਾਲ ਰੁੜ ਕੇ ਨਾ ਜਾਂਦੇ ਔਰ ਇਹ ਲੋਕਾਂ ਦਾ ਜਾਨੀ ਨੁਕਸਾਨ ਔਰ ਫਾਈਨੈਂਸ਼ੀਅਲੀ ਨੁਕਸਾਨ ਨਾ ਹੁੰਦਾ। ਸੋ ਇਹਦੇ ਵਿੱਚ ਦੇਖਿਆ ਜਾਏ ਤਾਂ ਜਿਹੜੇ ਉੱਥੇ ਮੁਲਾਜ਼ਮ ਤਾਇਨਾਤ ਨੇ, ਉਹਨਾਂ ਦੀ ਬਹੁਤ ਜਿਹੜੀ ਹੈਗੀ ਆ ਅਣਦੇਖੀ ਹੈਗੀ ਹੈ। ਸੋ ਸਰਕਾਰਾਂ ਦਾ ਇਹ ਫਰਜ਼ ਬਣਦਾ ਹੈਗਾ ਕਿ ਟਾਈਮ ਟੂ ਟਾਈਮ ਇਹਨਾਂ ਚੀਜ਼ਾਂ ਦੀ ਇੰਸਪੈਕਸ਼ਨ ਕਰਦੇ ਰਹਿਣ।
ਬਿਲਕੁਲ, ਜਿਹੜੀ ਡੈਮਾਂ ਦਾ ਪ੍ਰਬੰਧ ਹੈ ਉੱਥੇ ਦੇਖਣਾ ਚਾਹੀਦਾ। ਜਿਵੇਂ ਮੰਨ ਲਓ ਲਗਾਤਾਰ ਪਾਣੀ ਆ ਰਿਹਾ ਸੀ, ਪਾਣੀ ਨੂੰ ਲਗਾਤਾਰ ਛੱਡੀ ਜਾਂਦੇ ਹਰੀਕੇ ਪੱਤਨ ਤੋਂ ਆਪਣੇ ਲਹਿੰਦੇ ਵਾਲੇ ਪਾਸੇ ਸਹੀ ਮਾਤਰਾ 'ਚ ਪਾਣੀ ਛੱਡੀ ਜਾਂਦੇ, ਹੜ੍ਹ ਨਹੀਂ ਸੀ ਆਉਂਦੇ। ਆਪਣੇ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਉਹਨਾਂ ਨੇ ਵੀ ਕਿਹਾ ਸੀ ਕਿ ਪਾਣੀ ਜੇ ਸਹੀ ਸਮੇਂ ਛੱਡੀ ਜਾਂਦੇ ਐਵੇਂ ਹੜ੍ਹ ਨਹੀਂ ਸੀ ਆਉਣੇ। ਸੋ ਇਸ ਕਰਕੇ ਆਪਾਂ ਨੂੰ ਇਸ ਗੱਲ ਤੇ ਵੀ ਗੌਰ ਦੇਣੀ ਚਾਹੀਦੀ ਹੈ। ਪਰ ਜਿਹੜੀ ਇਹ ਟਾਈਮ ਪੰਜਾਬ ਦੇ ਨੌਜਵਾਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ, ਉਹ ਬੇਮਿਸਾਲ ਆ, ਉਹਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ। ਤੇ ਪੰਜਾਬ ਦੇ ਲੋਕਾਂ ਦਾ ਵੀ ਵੱਡਾ ਜਿਗਰ ਹੈ। ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਹੜ੍ਹ ਪੀੜਤ ਲੋਕਾਂ ਦੇ ਲਈ ਲੋਕ ਸਹਾਇਤਾ ਲੈ ਕੇ ਗਏ ਨੇ, ਪਰ ਇੱਕ ਬਾਪੂ ਉੱਥੇ ਟਰਾਲੀ ਵਾਲਿਆਂ ਨੂੰ ਰੋਕ ਕੇ ਕਹਿੰਦਾ, ਜਾ ਪੁੱਤ ਘਰੋਂ 2000 ਰੁਪਈਆ ਕੱਢ ਕੇ ਲਿਆ, ਇਹਨਾਂ ਨੂੰ ਦਈਏ। ਸੋ ਇਹ ਵੱਡੇ ਜਿਗਰੇ ਵਾਲੇ ਯੋਧੇ ਨੇ ਪੰਜਾਬ ਦੇ। ਸੋ ਪੰਜਾਬ ਦੇ ਇਹਨਾਂ ਯੋਧਿਆਂ ਦੀ ਤਾਰੀਫ ਕਰਨੀ ਬਣਦੀ ਹੈ। ਤੇ ਪੰਜਾਬ ਦੇ ਨੌਜਵਾਨ ਜਿਹੜੇ ਹੜ੍ਹ ਪੀੜਤਾਂ ਦੀ ਸਹਾਇਤਾ ਕਰ ਰਹੇ ਨੇ, ਉਹ ਪੰਜਾਬ ਦੇ ਸ਼ੇਰ ਨੇ। ਉਹਨਾਂ ਦੇ ਉੱਤੇ ਇੱਕ ਸ਼ਾਇਰੀ ਲਿਖੀ ਹੈ, ਸੁਣ ਕੇ ਜਰਾ, ਕਿ ਹਰ ਦੁੱਖ ਨੂੰ ਗੱਭੋਂ ਪਾੜ ਦਿੰਦੇ ਨੇ ਬਣ ਕੇ ਬੱਬਰ ਸ਼ੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ। ਭਾਵੇਂ ਚੜ੍ਹ ਕੇ ਆ ਜੇ ਫੌਜ, ਭਾਵੇਂ ਧਾੜਵੀ ਆਉਣ ਬਣਾ ਕੇ ਰੇਲ, ਮਿੰਟਾਂ ਵਿੱਚ ਰੋਲ ਦਿੰਦੇ ਨੇ, ਬਣਾ ਦਿੰਦੇ ਨੇ ਮਿੱਟੀ ਦਾ ਢੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ। ਕਈ ਮਾਰਾਂ ਝੱਲ ਕੇ ਬਣ ਗਏ ਨੇ ਬੱਬਰ ਸ਼ੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ। ਭਾਵੇਂ ਹੋਵੇ ਮੁੱਦਾ ਕਿਸਾਨੀ ਦਾ, ਭਾਵੇਂ ਪੰਜਾਬ ਦਾ, ਅੱਗੇ ਹੋ ਕੇ ਦਿੰਦੇ ਨੇ ਕੁਰਬਾਨੀ ਫੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ। ਹੁਣ ਹੜ੍ਹਾਂ 'ਚ ਵੀ ਇੱਕ ਦੂਜੇ ਦਾ ਸਾਥ ਦਿੰਦੇ ਨੇ, ਭਾਵੇਂ ਢਹਿ ਗਏ ਨੇ ਦੁੱਖਾਂ ਦੇ ਢੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ। ਹੁਣ ਜਿਹੜੇ ਟਰੈਕਟਰਾਂ ਨੂੰ ਕਹਿੰਦੇ ਸੀ ਮਾੜਾ, ਉਹੀ ਕੰਮ ਆਉਂਦੇ ਨੇ ਫੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ। ਕਿ ਜਿਹੜੇ ਟਰੈਕਟਰਾਂ ਨੂੰ ਕਹਿੰਦੇ ਸੀ ਮਾੜਾ, ਉਹ ਨਹੀਂ, ਉਹੀ ਕੰਮ ਆਉਂਦੇ ਨੇ ਫੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ। ਫਿਕਰ ਨਾ ਕਰੋ, ਪੰਜਾਬ ਉੱਠੂ ਹੁਣ ਇੱਕ ਮੁੜ ਵੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ, ਕਦੇ ਨਹੀਂ ਦਬਦੇ ਪੰਜਾਬ ਦੇ ਪੁੱਤ ਮਰਦ ਦਲੇਰ। ਸੋ ਇਸ ਕਰਕੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਵਧਾਈ ਦੇ ਪਾਤਰ ਨੇ, ਜਿਹੜੇ ਇਸ ਸਮੇਂ ਹੜ੍ਹ ਪੀੜਤਾਂ ਦੀ ਵੱਡੇ ਪੱਧਰ ਤੇ ਸਹਾਇਤਾ ਕਰਦੇ ਨੇ। ਤੁਹਾਨੂੰ ਅਸੀਂ ਸਲੂਟ ਪੇਸ਼ ਕਰਦੇ ਹਾਂ, ਤੁਹਾਨੂੰ ਅਸੀਂ ਕਹਿੰਦੇ ਹਾਂ ਕਿ ਤੁਸੀਂ ਪੰਜਾਬ ਦੇ ਯੋਧੇ ਹੋ, ਸਾਨੂੰ ਤੁਹਾਡੇ ਤੇ ਮਾਣ ਹੈ। ਸੋ ਪੰਜਾਬ ਦੇ ਯੋਧੇ ਜਿਹੜੇ ਇਸ ਸਮੇਂ ਪੰਜਾਬ ਦੇ ਹੜ੍ਹਾਂ ਦੇ ਵਿੱਚ ਹੜ੍ਹ ਪੀੜਤ ਲੋਕਾਂ ਦੀ ਸਹਾਇਤਾ ਕਰ ਰਹੇ ਨੇ, ਉਹ ਯੋਧੇ ਨੇ ਪੰਜਾਬ ਦੇ। ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਸੀਂ ਪੰਜਾਬ ਦੇ ਬੱਬਰ ਸ਼ੇਰ ਹੋ, ਐਵੇਂ ਹੀ ਲੱਗੇ ਰਹੋ। ਹੁਣ ਅਖੀਰ ਦੇ ਵਿੱਚ ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ ਐਵੇਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, comment ਤੇ ਸ਼ੇਅਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾਰਾ ਲਾ ਕੇ ਸਮਾਪਤੀ ਕਰਾਂਗੇ। ਪੰਜਾਬੀਆਂ ਦਾ ਜਿਗਰਾ ਜਿੰਦਾਬਾਦ, ਪੰਜਾਬੀਆਂ ਦਾ ਪੰਜਾਬੀ ਯੋਧੇ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।